ਕੀ ਹਾਲ ਚਾਲ ਦੋਸਤੋ, ਅੱਜ ਅਸੀਂ ਫੇਰ ਨਵੀਂ ਵੀਡੀਓ ਪਾਉਣ ਲੱਗੇ ਆ। ਵੇਖੋ ਮੇਰਾ ਯਾਰ, ਕੀ ਨਾਂ ਤੇਰਾ?
ਅੱਗੇ ਵੀ ਸੇ।
ਹਾਂਜੀ, ਮੇਰੇ ਮਾਮੇ ਦਾ ਮੁੰਡਾ, ਪਿਛਲੇ ਵਲੋਗਾਂ 'ਚ ਵੇਖਿਆ ਹੋਣਾ ਤੁਸੀਂ। ਹਾਂਜੀ, ਤੇ ਅੱਜ ਅਸੀਂ ਡਿੱਗ ਗਿਆ ਜੇ, ਡਿੱਗ ਗਿਆ ਸੀ। ਹਾਂਜੀ, ਤੇ ਅੱਜ ਅਸੀਂ ਕੀ ਮਿਸਤਰੀ ਆਏ ਆ, ਪਾਣੀਆਂ ਉਨੀਆਂ ਕੰਧਾਂ ਚੁੱਕਤੀਆਂ ਜੇ, ਤੁਹਾਨੂੰ ਦੱਸਨੇ ਆ।
ਉਹ ਰੋਟੀ ਕਿੱਥੇ ਬੈਠ ਕੇ ਖਾਂਦੇ?
ਹਾਂਜੀ, ਉਹ ਟਰਾਲੀ 'ਚ ਬਹਿ ਕੇ ਖਾਂਦੇ ਆ। ਉਹ ਵੇਖੋ, ਅੱਜ ਆਏ ਮਿਸਤਰੀ ਰੋਟੀ ਖਾਂਦੇ ਆ। ਹਾਂਜੀ, ਅੱਜ ਅਗਮ ਆ ਵੇਖੋ, ਤੁਹਾਨੂੰ ਸਕੂਲ ਦੱਸਣਾ। ਇਹ ਦੇਖੋ, ਆ ਜੇ ਸਕੂਲ ਵੇਖੋ ਕਿੰਨਾ ਗੰਦਾ ਹੋਇਆ ਜੇ। ਹਾਂ ਅਗਮ, ਤੇਰਾ ਪਿੰਡ ਕਿਹੜਾ ਵਾ?
ਬੜੀਆਂ।
ਵੜਿਆ। ਹੋਰ ਕਿਹੜੀ ਕਲਾਸ ਚ?
ਯੂ ਕੇ ਜੀ ਵੀ।
ਯੂ ਕੇ ਜੀ ਚ?
ਹਾਂ, U K G B class.
ਅੱਛਾ, ਕਿਹੜੇ ਸਕੂਲੇ ਪੜ੍ਹਦਾ?
Sardar Sukhjinder Singh memorial public school.
ਅੱਛਾ, ਸੁਖਜਿੰਦਰਾ ਕਾਲਜ ਚ ਪੜ੍ਹਦਾ ਜੀ। ਕਾਲਜ ਨਹੀਂ, ਮਤਲਬ ਸਕੂਲ ਆ ਸੁਖਜਿੰਦਰਾ ਸਕੂਲ ਚ। ਹਾਂਜੀ, ਤੇ ਇੱਧਰ ਵੀ ਸਾਡੇ ਕੰਮ ਚੱਲਣ ਦਿਆ ਜੇ, ਆ ਸਾਡੀਆਂ ਇੱਟਾਂ ਲੱਗੀਆਂ। ਤੇ ਅਗਮ ਉਹ ਉਹ ਟਰ- ਟਰੱਕ ਲੱਗਾ ਨਾ। ਹਾਂ ਜੀ, ਤੇ ਹੋਰ ਫਿਰ, ਹੋਰ ਕਿਵੇਂ ਆ ਦੱਸ, ਠੀਕ ਆ?
ਠੀਕ ਆ।
ਅੱਛਾ, ਸੀਮਟ ਸੁਮਟ ਬਜਰੀ ਬੁਜਰੀ ਸਾਡੀ ਥੋੜੀ ਰਹਿ ਗਈ, ਫੇਰ ਮੰਗਾਉਣੀ ਜੇ। ਆ ਰੇੜੇ ਤੇ ਬਹਿ ਤੂੰ।
ਨਹੀਂ।
ਦੋਸਤੋ, ਆ ਵੇਖੋ, ਆ ਵੇਖੋ ਕੀ ਕਰਦੇ ਅਸੀਂ। ਵੇਖਿਆ? ਤਾਂ ਹੀ ਤੇ ਤੁਸੀਂ ਆਂਦੇ ਫਨੀ ਵੀਡੀਓ ਲਿਆਓ, ਫਨੀ ਵੀਡੀਓ। ਉਹ ਪਲਟ ਗਈ ਗੱਡੀ, ਉਹ ਗੱਡੀ ਪਲਟ ਗਈ ਜੀ। ਆ ਵੇਖੋ, ਗੱਡੀ ਪਲਟ ਗਈ ਜੇ। ਹਾਂਜੀ ਦੋਸਤੋ, ਵੇਖਿਆ ਕਿੰਨਾ ਘੈਂਟ ਸੀ ਅਗਮ? ਹਾਂ ਦੱਸ, ਡਿੱਗ ਗਿਆ, ਪਲਟ ਗਈ ਸੀ ਗੱਡੀ? ਹਾਂਜੀ ਦੋਸਤੋ, ਗੱਡੀ ਪਲਟ ਗਈ ਸੀ। ਹਾਂਜੀ ਦੋਸਤੋ, ਆ ਕੌਣ ਆਉਂਦੇ ਪਤਾ ਨਹੀਂ। ਹਾਂ ਦੱਸ ਓਏ, ਤੂੰ ਦੱਸ। ਆ ਨਵਾਂ ਆਇਆ ਵਲੋਗ ਚ, ਪਹਿਲੀ ਵਾਰ ਤੇ ਨਹੀਂ ਆਇਆ, ਪਤਾ ਨਹੀਂ ਕਿੰਨੀ ਵਾਰ ਆਇਆ। ਹਾਂ ਦੱਸ ਓਏ, ਦੱਸ ਮੈਨੂੰ। ਹਾਂਜੀ, ਅੱਛਾ ਭਾਜੀ ਟਾਈਮ ਪੁੱਛਣ ਦੇ ਨੂੰ ਤੇ ਟਾਈਮ ਹੋਇਆ ਦੋ ਵੱਜ ਚੱਲੇ, ਇੱਕ ਵੱਜ ਕੇ ਪੰਜਾਹ ਮਿੰਟ। ਹਾਂਜੀ, ਆ ਟਾਈਮ ਪੁੱਛਣ ਆਏ ਸੀ ਭਾਜੀ।
ਆ ਬਣ ਗਿਆ, ਹਾਂ, ਕੁਛ ਬਣ ਗਿਆ। ਹਾਂਜੀ, ਇੱਥੇ ਸਾਡਾ ਆਇਆ ਅੱਜ ਬੁਲਟ, ਬੁਲਟ ਆਇਆ ਤੇ ਇੱਕ ਆਈ ਸਾਡੀ ਨਵੀਂ ਸਕੂਟਰੀ, ਤੁਹਾਨੂੰ ਦੱਸਿਆ ਹੀ ਸੀ। ਹਾਂਜੀ, ਦੇਖੋ ਸਾਡੇ ਦੋ ਫੇੜ ਯਾਰ ਆ ਗਿਆ ਤੇ ਤੁਹਾਨੂੰ ਫੇ- ਫੇੜ ਪਹਿਲਾਂ ਦਿਖਾਇਆ ਸੀ, ਆ ਫੇੜ ਆ ਗਿਆ। ਹਾਂ, ਦੱਸ ਕਿਵੇਂ ਆ?
ਯਾਰ ਚੱਲ ਦੋਸਤੋ, ਅੱਜ ਫਿਰ ਮੈਂ ਵੀਡੀਓ ਪਾਉਣ ਲੱਗੇ ਆ, ਪਾਉਣ ਲੱਗੇ ਆ।
ਹਾਂ। ਹਾਂਜੀ, ਅਗਮ ਤੂੰ ਕੀ ਕਹਿਣਾ ਹੈ? ਦੱਸ। ਆ ਕੋਈ ਬੋਲਦਾ ਹੀ ਨਹੀਂ ਤੇ ਕਰਨਾ ਕੀ ਹੈ? ਹਾਂਜੀ, ਹੈਲੋ, ਕੀ ਕਰਦੇ ਹੋ? ਗਾਣੇ ਲਾਏ ਮੁੰਡੇ ਨੇ। ਚੱਲੀਏ ਮਿਸਤਰੀਆਂ ਨਾਲ ਗੱਲ ਕਰਨ ਫਿਰ।
ਚਲ।
ਹਾਂਜੀ, ਅੱਜ ਕਰਨ ਕੀ ਡੇ ਉਦਾਂ?
ਅੱਜ ਬੋਰਡ ਕਰਨੀ ਹੈ ਬੋਰਡ।
ਹੈਂ, ਬੋਰਡ?
ਬੋਰਡ ਮਿੱਟੀ ਘੋਲਣ ਦੇ, ਸੀਮਿੰਟ ਘੋਲਣ ਦੇ ਬੋਰਡ।
ਹਾਂਜੀ, ਤੁਹਾਨੂੰ ਦਿਖਾਇਆ, ਉਹ ਥੋੜੀਆਂ ਥੋੜੀਆਂ ਕੰਧਾਂ ਚੁੱਕੀਆਂ ਗਈਆਂ ਹੈ।
ਬੋਰਡ ਕਰਦੇ ਉਹ ਕਰਦੇ।
ਹਾਂ ਹਾਂ, ਤੁਸੀਂ ਤੁਸੀਂ ਦੋਵੇਂ ਫਰੈਂਡ ਨਹੀਂ ਬਣੇ ਅਜੇ? ਹੈਂ, ਫਰੈਂਡ ਨਹੀਂ ਬਣਾਇਆ ਸੀ ਨਾ ਉੱਥੇ?
ਹੂੰ।
ਹੈਂ?
ਉਹ ਮੈਂ ਹਲੇ ਤੱਕ ਮੈਂ ਵੀ ਬਣਾ, ਮੈਂ ਵੀ ਕੋਠੀ ਪਾਉਣ ਲਿਆ।
ਹਾਂ, ਗੱਲ ਸੁਣ, ਤੂੰ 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 ਕੀ ਕਹਿਣਾ ਚਾਹੇਂਗਾ? ਦੱਸ, ਤੂੰ ਕੀ ਕਹੇਂਗਾ? ਆ ਤਾਂ ਮੈਨੂੰ ਮਾੜਾ ਨਹੀਂ ਬੜਾ ਡਿਆ, ਉਂਗਲੀਆਂ ਤੋੜਨੀਆਂ ਮੇਰੀਆਂ। ਮਿਸਤਰੀ ਡਏ ਆ। ਆ ਤੇ ਇੱਕ ਦੋ ਤਿੰਨ ਹੋ ਗਈਆਂ, ਸੈਂਟਰ ਵਾਲੀ ਕੱਢਣ ਲੱਗੇ ਹੁਣ ਕੰਧ। ਹਾਂਜੀ ਚਾਚਾ, ਆ ਕੰਮ ਹੀ ਨਹੀਂ ਕਰਦੇ, ਬੜਾ ਔਖਾ ਇਹਨਾਂ ਕੋ ਕੰਮ ਕਰਾਉਂਦੇ ਕਹਿ ਕਹਿ ਕੇ, ਹਨਾ ਵੇ ਫਤਿਹ? ਕੰਮ ਹੀ ਨਹੀਂ ਕਰਦੇ ਹਨਾ। ਆ ਗਾਣੇ ਅੱਜ ਫੇਰ ਲਾਏ ਜੇ। ਕਿਵੇਂ ਠੇਕੇਦਾਰ ਸਾਹਿਬ?
ਇਹ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ, ਆ ਉਹੀ ਹੁੰਦਾ ਹੈ। ਆਓ ਭੱਜ ਗਿਆ ਜੀ ਉਧਰ। ਹਾਂਜੀ, ਤੇ ਅੱਜ ਫੇਰ ਅੱਜ ਕੀ ਕਰਨਾ ਫਿਰ?
ਅੱਜ ਟਰਾਲੀ ਅੱਜ ਮੈਂ ਕਰਦੀ ਆ ਕਿ ਕੋਠੀ ਪਾਉਣੀ ਆ, ਕੀ ਕਰਨਾ ਵਾ, ਕੀ ਬੋਰਡ ਕਰਨਾ, ਕੀ ਭਰਨਾ।
ਹਾਂਜੀ, ਆ ਵੇਖੋ ਇਹ ਚ ਮਸਾਲਾ
ਉਹ ਉਹ ਖਾਈਏ ਨਾ, ਪਰਸੋਂ ਖੇਡਿਆ ਸੀ।
ਆ, ਇਹ ਚ ਮਸਾਲਾ ਆ। ਮੈਂ ਵਲੋਗ ਚ ਕਿਹਾ ਆ ਬੜੀ ਭਾਰੀ ਆ ਹਨਾ, ਤੇ ਆ ਵੇਂਦਾ ਮੇਰਾ ਵਲੋਗ ਆਂਦਾ ਆ ਤੇ ਭਾਰੀ ਵੀ ਨਹੀਂ ਆ। ਚੁੱਕ ਕੇ ਦੱਸੀ ਮਾੜਾ ਜਿਹਾ। ਉਹ ਲੈ, ਆ ਬੜੀ ਉਹ ਰੱਖ ਦੇ, ਰੱਖ ਦੇ, ਆ ਬੜੀ ਭਾਰੀ ਜੇ, ਬੜੀ ਜ਼ਿਆਦਾ। ਲਾ ਦੇ ਇੱਥੇ ਤੂੰ ਫਤਿਹ, ਚੁੱਕ ਭਲਾ।
ਇੰਸਟਾਗ੍ਰਾਮ ਮਾਜੀ।
ਉਹ ਚੱਲ, ਇਹਦੇ ਕਦੇ ਪਲਟ ਗਈ। ਇਹ ਚ ਜਾਣ ਨਹੀਂ ਗੇ, ਇਹ ਚ ਜਾਣ ਨਹੀਂ। ਆ ਰਹਿਣ ਦੇ, ਰਹਿਣ ਦੇ, ਆ ਹੈ ਨੀ। ਦੋਸਤੋ, ਚਲੋ ਅੱਜ ਦਾ ਵਲੋਗ ਇੱਥੇ ਹੀ ਐਂਡ ਕਰਦੇ ਆ। ਲਾਈਕ ਕਰਦੇ ਆ, ਸਬਸਕ੍ਰਾਈਬ ਕਰਦੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਗਾਇਸ। ਬਾਏ।